Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅਸੀਂ ਆਮ ਪਾਰਟੀ ਵੱਲੋਂ ਕੋਈ ਪਿੰਡ ਭੋਜੀਆਂ ਨੂੰ ਬੂਥ ਨਹੀਂ ਲਾਵਾਂਗੇ। ਅਸੀਂ ਸਾਰੇ ਹੀ ਆਮ ਪਾਰਟੀ ਦੇ ਵਰਕਰ ਭਾਈ amritpal singh ਨੂੰ ਵੋਟਾਂ ਪਾ ਕੇ ਪਿੰਡ ਤੋਂ ਜਿਤਾਵਾਂਗੇ। Waheguru ਜੀ ਕਾ ਖਾਲਸਾ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅਸੀਂ ਕਾਂਗਰਸ ਵੱਲੋਂ ਆ, ਅਸੀਂ ਕਾਂਗਰਸ ਦਾ ਕੋਈ ਬੂਥ ਨਹੀਂ ਲਾਵਾਂਗੇ। ਅਸੀਂ ਭਾਈ ਅੰਮ੍ਰਿਤਪਾਲ ਨਾਲ ਬੂਥ ਲਾਵਾਂਗੇ, ਉਹ ਕੱਲਾ ਬੂਥ ਲੱਗੂਗਾ, ਉਹਨਾਂ ਨੂੰ ਵੋਟਾਂ ਪਾਵਾਂਗੇ। Waheguru ਜੀ ਕਾ ਖਾਲਸਾ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਧ ਸੰਗਤ ਜੀ, ਅਕਾਲੀ ਦਲ ਦਾ ਬੂਥ ਨਹੀਂ ਲੱਗੂਗਾ। ਜੇ ਵੋਟਾਂ ਪੈਣਗੀਆਂ ਤੇ ਅੰਮ੍ਰਿਤਪਾਲ ਸਿੰਘ ਨੂੰ ਪੈਣਗੀਆਂ, ਉਹਦਾ ਬੂਥ ਲੱਗੂਗਾ। ਸਾਰੇ ਆਪਾਂ ਜਿੰਨੇ ਅਕਾਲੀ ਦਲ ਦੇ ਸਿੰਘ ਆ, ਉਹਦੀ ਮਦਦ ਕਰਾਂਗੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਦਾਸ ਸਮੁੱਚੀ ਸੰਗਤ ਨਗਰ ਭੋਜੀਆਂ ਦਾ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ
Waheguru ਜੀ ਕਾ ਖਾਲਸਾ। ਅੱਜ ਸਮੂਹੀ ਨਗਰ ਵਾਸੀ ਮੁੰਡਾ ਪਿੰਡ ਦੀ ਸੰਗਤ ਨੇ ਬਹੁਤ ਹੀ ਭਾਰੀ ਇਕੱਠ ਕਰਕੇ ਇੱਕ ਗੁਰਮਤਾ ਕੀਤਾ, ਜਿਹਦੇ ਵਿੱਚ ਜਿਹੜੀ ਆਪਣੀ ਆਉਣ ਵਾਲੀ ਇਲੈਕਸ਼ਨ ਆ, ਐਮਪੀ ਦੀ ਇਲੈਕਸ਼ਨ ਆ, ਇਹਦੇ ਵਿੱਚ ਹਲਕਾ khadoor sahib ਤੋਂ ਆਜ਼ਾਦ ਉਮੀਦਵਾਰ ਭਾਈ amritpal singh ਜੀ ਖੜੇ ਹੋਏ ਆ। ਉਹਨਾਂ ਨੂੰ ਬਹੁਮਤ ਦੇਣ ਵਾਸਤੇ ਸਮੂਹ ਹੀ ਨਗਰ ਵਾਸੀਆਂ ਨੇ ਸਾਰੀਆਂ ਪਾਰਟੀਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਜਾਂ ਫਤਿਹ ਬੁਲਾ ਕੇ ਜਾਂ ਮਾਫੀ ਮੰਗ ਕੇ ਇੱਕ ਇਕੱਠ ਕਰਕੇ ਸਾਰਾ ਫੈਸਲਾ ਲੈ ਲਿਆ ਵਾ ਕਿ ਅਸੀਂ ਸਮੁੱਚਾ ਹੀ ਨਗਰ ਭਾਈ amritpal singh ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਾਂਗੇ ਅਤੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਰਿਹਾ ਕਰਾਵਾਂਗੇ।
ਬੋਲੇ ਸੋ ਨਿਹਾਲ। ਭਾਈ ਅਮਰ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪਰਿਵਾਰ ਵੱਲੋਂ ਕਮੇਟੀ ਦੇ ਮੈਂਬਰ ਸਾਹਿਬ ਦਾ ਸਰੋਪਾ ਉਹਨਾਂ ਸਨਮਾਨ ਕੀਤਾ ਜਾਣਾ।
ਬੋਲੇ ਸੋ ਨਿਹਾਲ। ਠੀਕ ਹੈ ਵਾਹਿਗੁਰੂ।
ਲਾਲਚ ਨਹੀਂ ਉਹਨਾਂ ਦੇ, ਕੋਈ ਪੈਸੇ ਦਾ ਲਾਲਚ ਨਹੀਂ, ਕੋਈ ਚੌਧਰ ਦਾ ਲਾਲਚ ਨਹੀਂ। ਐਸੇ ਲੀਡਰ ਨੂੰ, ਐਸੇ ਸਿੰਘ ਨੂੰ ਦੇਖ ਕੇ ਹਿੰਦੁਸਤਾਨ ਦੀ ਸਰਕਾਰ ਕੰਬ ਗਈ ਸੀ। ਇਸ ਕਰਕੇ ਉਹਨਾਂ ਦੇ ਉੱਤੇ ਨਜਾਇਜ਼ ਪਰਚੇ ਦਰਜ ਕਰਕੇ ਉਹਨਾਂ ਨੂੰ ਅਸਾਮ ਦੀ ਜੇਲ੍ਹ ਵਿੱਚ ਗ੍ਰਿਫਤਾਰ ਕਰ ਦਿੱਤਾ ਗਿਆ।
ਉਹ ਕਹਿੰਦਾ ਵੀ ਸਿੱਖਾਂ ਨੂੰ ਸਿੱਖੀ ਦਾ ਪ੍ਰਚਾਰ ਵੀ ਨਹੀਂ ਕਰਨ ਦੇਣਾ। ਉਹਨਾਂ ਨੇ ਚੱਕ ਕੇ ਭਾਈ amritpal singh ਨੂੰ।
ਕਿਹਨੂੰ ਪਾਉਂਗੇ ਵੋਟ?
ਹਾਂਜੀ, ਭਾਈ ਅੰਮ੍ਰਿਤਪਾਲ।
ਪਹਿਲਾਂ ਕਿਹਨੂੰ ਪਾਉਂਦੇ ਸੀਗੇ?
ਹੈਂ?
ਪਹਿਲਾਂ ਕਿਹਨੂੰ ਪਾਉਂਦੇ?
ਚਲੋ ਪਾਲਣਾ ਸਾਰੇ ਕਾਂਗਰਸ ਅਕਾਲੀਆਂ ਨੂੰ ਪਾਉਂਦੇ ਰਹੇ, ਕਾਂਗਰਸ ਨੂੰ ਪਾਉਂਦੇ ਰਹੇ।
ਐਤਕੀ ਭਾਊ ਨੂੰ। ਤੁਸੀਂ ਬਾਪੂ ਜੀ?
ਮੈਂ ਇੱਧਰ ਹੀ amritpal singh.
ਪਹਿਲਾਂ ਕਿਹਨੂੰ ਪਾਉਂਦੇ ਸੀਗੇ?
ਆਪਾਂ ਤਾਂ ਕਾਂਗਰਸ ਹੈਗਾ ਹੀ ਇੱਧਰ, ਕਾਂਗਰਸ ਨੂੰ ਵੀ ਪਾਈ ਦੀ, ਇਹਨਾਂ ਨੂੰ ਵੀ ਪਾਈ ਦੀ।
ਹੁਣ
ਹੁਣ ਤੇ ਇੱਧਰ ਹੀ ਆਪਣਾ ਝੰਡੇ ਚੜਾਵਾਂ।
ਕੱਲ ਪਰਸੋਂ ਦੀਆਂ ਮੀਡੀਆ ਦੇ ਵਿੱਚ ਬੜੀਆਂ ਵੱਡੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਜਿਹੜੀ khadoor sahib ਦੀ ਲੋਕ ਸਭਾ ਜਿਹੜੀ ਆਪਣੀ ਸੀਟ ਹੈ, ਉਸ ਸੀਟ ਦੇ ਉੱਪਰੋਂ ਕਿ ਭਾਈ ਜਿਹੜਾ ਅੰਮ੍ਰਿਤਪਾਲ ਨੌਜਵਾਨ ਸਾਡੇ ਉਹ ਚੋਣ ਲੜ ਰਹੇ ਨੇਗੇ। ਇਹ ਮੀਡੀਆ ਦੇ ਵਿੱਚ ਬੜੀਆਂ ਵੱਡੀਆਂ ਚਰਚਾਵਾਂ ਚੱਲੀ ਜਾਂਦੀਆਂ ਨੇਗੀਆਂ।
ਦੇਖੋ, ਗੱਲ ਐ ਵੀ ਚੋਣ ਲੜਨ ਦਾ ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਨੂੰ ਫਰਜ਼ ਹੈ, ਪਰ ਮੈਂ ਇਹ ਗੱਲ ਸਾਡੇ ਲੋਕਾਂ ਨੂੰ ਕਹਿਣਾ ਚਾਹਣਾ, ਸਾਡੇ ਅ, punjab ਦੇ ਵੋਟਰਾਂ ਨੂੰ, ਸਾਡੇ ਲੋਕਾਂ ਨੂੰ ਕਹਿਣਾ ਚਾਹਣਾ ਹੈ ਵੀ ਜੇਕਰ ਇਹ ਸਿਸਟਮ ਨੂੰ ਸੁਧਾਰਨਾ ਹੈ, ਜੇਕਰ ਚਾਹੁੰਦੇ ਆ ਕਿ ਜਿਹੜੀ ਸਾਡੀ punjab ਦੀ ਰਾਜਨੀਤੀ ਦਾ ਸਿਸਟਮ ਬਦਲੇ, ਉਹਨਾਂ ਨੂੰ ਨਵੇਂ ਲੋਕਾਂ ਨੂੰ, ਚੰਗੇ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ। ਕਿਉਂਕਿ ਅਸੀਂ ਜਿਨ੍ਹਾਂ ਨੂੰ ਅਸੀਂ ਲੰਮੇ ਸਮੇਂ ਤੋਂ ਦੇਖ ਲਿਆ ਵਰਤ ਵਰਤ ਕੇ, ਜਿਨ੍ਹਾਂ ਨੂੰ ਅਸੀਂ ਦੇਖ ਲਿਆ ਵੀ ਕਿਹਨਾਂ ਨੇ ਕਿਸੇ ਨੇ ਸਾਡੇ punjab ਦੀ ਗੱਲ ਨਹੀਂ ਕਰੀ, ਕਿਸੇ ਨੇ ਸਾਡੇ ਪਾਣੀਆਂ ਦੀ ਗੱਲ ਨਹੀਂ ਕਰੀ, ਨੌਜਵਾਨੀ ਨਸ਼ੇ ਦੇ ਵਿੱਚ ਮਰ ਰਹੀ ਹੈ, ਉਹਦੀ ਕੋਈ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਕੱਢਣ ਦੀ ਗੱਲ ਨਹੀਂ ਕਰੀ, ਪ੍ਰਵਾਸ ਦੀ punjab ਦੀ ਕਿੱਡੀ ਵੱਡੀ ਸਮੱਸਿਆ ਹੈ, ਪੰਜਾਬੀ ਬੋਲਦੇ ਇਲਾਕੇ, ਚੰਡੀਗੜ੍ਹ ਸਾਡਾ, ਇਹ ਬੜੇ ਵੱਡੇ ਜਿਹੜੇ ਸਾਡੇ ਮਸਲੇ ਨੇ punjab ਦੇ, ਜਿਨ੍ਹਾਂ ਮਸਲੇ ਜਿਨ੍ਹਾਂ ਦੇ ਮਸਲਿਆਂ ਦੇ ਉੱਪਰ ਕਿਸੇ ਨੇ ਇਹਨਾਂ ਨੇ ਰਾਜਨੀਤਿਕ ਲੀਡਰਾਂ ਨੇ ਗੱਲ ਕੀਤੀ ਨਹੀਂ। ਇਸ ਕਰਕੇ ਮੈਂ ਇੱਕੋ ਹੀ ਗੱਲ ਕਹਿਣਾ ਚਾਹਣਾ ਵੀ ਜਿੰਨੇ ਵੀ ਇਸ ਵਾਰੀ ਨਵੇਂ ਬੰਦੇ ਜਿਹੜੇ ਆਜ਼ਾਦ ਚੋਣ ਲੜ ਲੜ ਰਹੇ ਨੇਗੇ, ਜਿਹੜੇ ਆਜ਼ਾਦ ਚੋਣ ਲੜ ਰਹੇ ਨੇ, ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਖਾਸ ਕਰਕੇ ਜਿਹੜੇ ਵੀ ਨੌਜਵਾਨ ਚੰਗੀ ਸਿੱਖ ਰਾਜਨੀਤੀ ਕਰਦੇ ਨੇਗੇ, ਉਹਨਾਂ ਦਾ ਖਾਸ ਕਰਕੇ ਸਾਨੂੰ ਸਾਥ ਦੇਣਾ ਚਾਹੀਦਾ ਹੈ। ਕਿਉਂਕਿ ਤੁਸੀਂ ਦੇਖੋ ਵੀ ਜਿਹੜੀ ਸਾਡੀ ਸਿੱਖ ਰਾਜਨੀਤੀ ਹੈ, ਮਹਾਰਾਜਾ ਰਣਜੀਤ ਸਿੰਘ ਦੀ ਸਾਡੀ ਸਿੱਖ ਰਾਜਨੀਤੀ ਕਿੰਨੀ ਚੰਗੀ ਰਾਜਨੀਤੀ ਰਹੀ। ਉਸ ਰਾਜਨੀਤੀ ਦੇ ਵਿੱਚ ਸਭ ਤੋਂ ਵੱਧ ਗਿਣਤੀ ਮੁਸਲਮਾਨਾਂ ਦੀ, ਦੂਜੇ ਨੰਬਰ ਤੇ ਹਿੰਦੂਆਂ ਦੀ, ਤੀਜੇ ਨੰਬਰ ਤੇ ਸਿੱਖਾਂ ਦੀ ਗਿਣਤੀ ਸੀਗੀ। ਉਸ ਰ- ਸਿੱਖ ਰਾਜ
ਜੀ ਕੀ ਫਤਿਹ। ਮੈਂ ਕੈਲਗਰੀ ਦੀ ਸੰਗਤ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਸੰਗਤਾਂ 'ਚ ਬਹੁਤ ਉਤਸ਼ਾਹ ਅਤੇ ਬਹੁਤ ਇਕੱਠ ਕੀਤਾ ਉਹਨਾਂ ਨੇ। ਬਾਕੀ ਮੈਂ ਕੈਲਗਰੀ ਦੀ ਸਾਰੀ ਸੰਗਤ ਨੂੰ ਅਪੀਲ ਕਰਦੀ ਕਿ ਜਿੰਨੇ ਵੀ punjab ਦੀ ਧਰਤੀ ਤੇ ਤੁਹਾਡੇ ਭੈਣ ਭਰਾ, ਯਾਰ ਦੋਸਤ, ਰਿਸ਼ਤੇਦਾਰ ਜਿੰਨੇ ਵੀ ਆ, ਸਭ ਨੂੰ ਫੋਨ ਕਰਕੇ ਕਹੋ ਕਿ ਵੱਧ ਤੋਂ ਵੱਧ ਸਹਿਯੋਗ ਦੇਣ, ਤਾਂ ਕਿ ਇਹਨਾਂ ਸੰਗਤ ਦੇ ਸਹਿਯੋਗ ਨਾਲ ਭਾਈ ਸਾਹਿਬ ਬਾਹਰ ਆ ਸਕਣ ਤੇ ਆਣ ਕੇ ਖਾਲਸਾ ਵਹੀਰ ਚਾਲੂ ਕਰਨ, ਤਾਂ ਜੋ ਨਸ਼ਿਆਂ 'ਚ ਚੱਲ ਰਿਹਾ punjab 'ਚ ਛੇਵਾਂ ਦਰਿਆ, ਉਹਨੂੰ ਠੱਲ ਪਾਈ ਜਾ ਸਕੇ। ਵਹੀਰ 'ਚ ਨੌਜਵਾਨੀ ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੇ। ਮੈਂ ਫੇਰ ਦੁਬਾਰਾ ਤੋਂ ਕੈਲਗਰੀ ਦੇ ਸੰਗਤ ਦਾ ਬਹੁਤ ਧੰਨਵਾਦ ਕਰਦੀ ਹਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਸਰੋਪਿਆਂ ਦੇ ਸਨਮਾਨਿਤ ਕਰਦੇ ਹੋਏ ਝਬਾਲ ਪਿੰਡ ਦੇ ਚੌਂਕ ਦੇ ਵਿੱਚ, ਮਹਾਰਾਜ ਚੜ੍ਹਦੀਆਂ ਕਲਾ ਕਰੇ, ਝਬਾਲ ਚੌਂਕ ਦੇ ਵਿੱਚ ਖਾਲਸੇ ਪੰਥ ਦੀ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਰ ਮਾਰੋ ਭਾਈ ਅੰਮ੍ਰਿਤਪਾਲ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ, ਬੋਲੇ ਸੋ ਨਿਹਾਲ।
Waheguru ਜੀ ਕੀ ਫਤਿਹ। ਸੰਗਤ ਜੀ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ khadoor sahib ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਐਮਪੀ ਦੀ ਚੋਣ ਲੜ ਰਹੇ ਹਨ। ਸੋ khadoor sahib ਦੀ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਭਾਈ ਸਾਹਿਬ ਦਾ ਸਾਥ ਦਈਏ ਤੇ ਉਹਨਾਂ ਨੂੰ ਜਿਤਾਈਏ, ਤਾਂ ਜੋ ਉਹ ਬਾਹਰ ਆ ਕੇ ਸਿੱਖ ਪੰਥ ਦੀ ਸੇਵਾ ਕਰ ਸਕਣ। Waheguru ਜੀ ਕਾ ਖਾਲਸਾ, Waheguru.
ਲੇਕਿਨ ਹੁਣ ਵੋਟ ਪਾਉਣ ਲਈ ਕਿਸੇ ਦਾ ਕੋਈ ਦਬਾਅ ਨਹੀਂ, ਇਹ ਸਾਡਾ ਆਪਣਾ ਹੱਕ ਹੈ, ਜਿੱਥੇ ਮਰਜ਼ੀ ਵੋਟ ਪਾ ਸਕਦੇ ਆ। ਤੇ ਵੋਟ ਦਾ ਜਿਹੜਾ ਮਤਦਾਨ ਹੈ ਤੁਸੀਂ ਆਪਣੀ ਮਰਜ਼ੀ ਨਾਲ ਕਰਨਾ। ਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੀ ਕਿ ਵੱਧ ਚੜ੍ਹ ਕੇ ਬਿਨਾਂ ਕਿਸੇ ਦੇ ਕਹਿਣ ਦੱਸਣ ਤੋਂ ਅੰਮ੍ਰਿਤਪਾਲ ਨੂੰ ਵੋਟ ਪਾਓ, ਤਾਂ ਕਿ ਇਹ ਪੰਥ ਦਾ ਕੰਮ ਆ। ਅੰਮ੍ਰਿਤਪਾਲ ਦੀ ਜਿੱਤ ਜਿਹੜੀ ਸੰਗਤਾਂ ਦੀ ਜਿੱਤ ਆ। ਵੇਖੋ, ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਤੇ ਉਹ ਕਹਿੰਦਾ ਮੈਂ ਸੱਥਾਂ 'ਚ ਮਿਲਿਆ ਕਰੂੰਗਾ ਸੰਗਤਾਂ ਨੂੰ, ਤੇ ਢਾਈ ਮਹੀਨੇ ਅਸੀਂ ਮੋਰਚਾ ਲਾਇਆ, ਪੱਚੀ ਦਿਨ ਭੁੱਖ ਹੜਤਾਲ ਤੇ ਵੀ ਰਹੇ, ਤੇ ਕਿਸੇ ਵੀ ਪ੍ਰਸ਼ਾਸਨ ਨੇ ਆਣ ਕੇ ਸਾਨੂੰ ਨਹੀਂ ਪੁੱਛਿਆ। ਸਗੋਂ ਦਸ ਦਿਨ ਸਾਨੂੰ ਜੇਲ੍ਹ 'ਚ ਭੇਜਤਾ ਸੱਤ ਇਕਵੰਜਾ ਲਾ ਕੇ, ਕਿਉਂਕਿ ਗੁਰੂ ਘਰ ਜਾਣ ਤੇ ਵੀ ਸਾਡੀ ਮਨਾਹੀ ਹੈ। ਜੇ ਏਦਾਂ ਸਾਡਾ ਚੱਲਦਾ ਰਿਹਾ, ਅੱਜ ਇਹ ਮੌਕਾ ਨਾ ਸੰਭਾਲਿਆ ਤੇ ਸਾਨੂੰ ਗੁਰੂ ਘਰ ਜਾਣ ਦੀ ਵੀ ਪਰਮਿਸ਼ਨ ਲੈਣੀ ਪਿਆ ਕਰਨੀ ਆ, ਕਿਉਂਕਿ ਅਸੀਂ ਗੁਰੂ ਘਰ ਵੀ ਓਦਾਂ ਬਿਨਾਂ ਪਰਮਿਸ਼ਨ ਤੋਂ ਨਹੀਂ ਜਾ ਸਕਦੇ। ਨਗਰ ਕੀਰਤਨ ਕੱਢਣ ਤੇ ਸਾਡੇ ਪਾਬੰਦੀਆਂ ਲੱਗਿਆ ਕਰਨੀਆਂ। ਨਗਰ ਕੀਰਤਨ ਦਾ ਹੀ ਕਰਕੇ ਚੱਲੇ ਸੀ ਤੇ ਸਾਨੂੰ ਪੁਲਿਸ ਨੇ ਚੁੱਕ ਕੇ ਦਸ ਦਿਨ ਬਾਅਦ ਸੱਤ ਇਕਵੰਜਾ ਦੀ ਜ਼ਮਾਨਤ ਕੀਤੀ ਦਸਾਂ ਦਿਨਾਂ ਬਾਅਦ। ਬਾਕੀ ਮੈਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ। ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ, ਤੁਹਾਡੇ ਸਹਿਯੋਗ ਨਾਲ ਹੀ ਸਾਰੇ ਕਾਰਜ ਰਾਸ ਹੋਣੇ ਆ। ਬਾਕੀ ਸਾਰੀ ਸੰਗਤ ਨੂੰ ਬੇਨਤੀ ਕਰਦੀ ਕਿ ਵੱਧ ਤੋਂ ਵੱਧ ਚੌਪਈ ਸਾਹਿਬ ਦੇ ਪਾਠ ਕਰਕੇ ਅਰਦਾਸ ਬੇਨਤੀ ਕਰੋ ਕਿ ਸਾਡੇ ਜਿਹੜੇ ਸਾਰੇ ਕਾਰਜ ਆ ਉਹ ਰਾਸ ਹੋ ਜਾਣ, ਕੋਈ ਵਿਘਨ ਨਾ ਪਏ, ਕਿਉਂਕਿ ਸਾਡਾ ਮੱਥਾ ਸਰਕਾਰਾਂ ਨਾਲ ਵਾ, ਸਭ ਸਰ- ਪਾਰਟੀਆਂ ਦੀ ਸਾਡੇ ਤੇ ਅੱਖ ਵਾ। ਤੇ ਅਸੀਂ ਗੁਰੂ ਉਹ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਆ, ਉਹਨੇ ਹੀ ਸਾਡੇ।